ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਵਾਲੇ ਮੇਰੇ ਛੋਟੇ ਜਿਹੇ ਉਪਰਾਲੇ ਏਜ ਬ੍ਰੇਕਰ ਚੈਨਲ ਦੇ ਵਿੱਚ। ਮੇਰੀਆਂ ਗੱਲਾਂ ਬਹੁਤ ਧਿਆਨ ਨਾਲ ਸੁਣਦੇ ਹੋ, ਬਹੁਤ ਸਾਰੇ ਮੈਨੂੰ ਮੈਸੇਜ ਵੀ ਕਰਦੇ ਹੋ, ਫੋਨ ਵੀ ਕਰਦੇ ਹੋ, ਬੜਾ ਤੁਹਾਡਾ ਦਿਲ ਤੋਂ ਸ਼ੁਕਰੀਆ। ਅੱਜ ਦੋਸਤੋ ਖਰੀਆਂ ਖਰੀਆਂ ਗੱਲਾਂ ਕਰਨ ਲੱਗਿਆ, ਪਸੰਦ ਆਉਣ ਤਾਂ ਅੱਗੇ ਫਾਰਵਰਡ ਕਰ ਦਿਓ। ਧੰਨਵਾਦ। ਅਜੀਬ ਦੇਖੀ ਹੈ ਮੈਂ ਯਾਰੋ ਇਸ ਦੁਨੀਆ ਦੀ ਰਸਮ, ਕਮਲੇ ਬਣੇ ਰਹੋ ਤਾਂ ਸਾਰੇ ਯਾਰ ਬੇਲੀ, ਬਣੋ ਸਿਆਣੇ ਤਾਂ ਰਿਸ਼ਤੇਦਾਰੀ ਵੀ ਖਤਮ। ਕੋਈ ਨਹੀਂ ਨਿਭਾਉਂਦਾ ਧੁਰ ਤੱਕ, ਮਤਲਬ ਸਭ ਨੂੰ ਖਾਣ ਤੱਕ। ਇੱਥੇ ਮਾਇਨੇ ਬਦਲ ਜਾਂਦੇ ਨੇ ਕਿਸੇ ਦੇ ਜਾਂ ਕਿਸੇ ਉੱਤੇ ਮਰ ਜਾਣ ਨਾਲ। ਇੱਕ ਦੀ ਬੇਵਸੀ ਦੂਜੇ ਦਾ ਧੰਦਾ ਹੈ। ਸਿਰ ਤੇ ਜਦੋਂ ਤੱਕ ਛੱਤ ਹੈ ਨਾ, ਮੀਂਹ ਉਦੋਂ ਤੱਕ ਹੀ ਚੰਗਾ ਹੈ। ਕੀ ਮਿਲਣਾ, ਕਦੋਂ ਮਿਲਣਾ, ਮਿਲੂ ਉਸ ਦੀ ਬਿਨਾਂ ਮਨਜ਼ੂਰੀ ਨਹੀਂ। ਸਬਰ ਰੱਖ ਕੇ ਤੂੰ ਜੀ ਬੰਦਿਆ, ਸਭ ਕੁਝ ਮਿਲੂ, ਇਹ ਜ਼ਰੂਰੀ ਨਹੀਂ। ਸਤਿਕਾਰ ਗੁਣਾਂ ਨੂੰ ਨਹੀਂ ਮਿਲਦਾ, ਸਤਿਕਾਰ ਗੁਣਾਂ ਨੂੰ ਨਹੀਂ ਮਿਲਦਾ, ਮਿਲਦਾ ਜਿੰਨੀ ਔਕਾਤ ਹੁੰਦੀ ਏ। ਇੱਥੇ ਨਸਲ ਕੋਈ ਨਹੀਂ ਦੇਖਦਾ, ਅਮੀਰੀ ਜਾਂ ਗਰੀਬੀ, ਬਸ ਇਹੋ ਹੀ ਜਾਤ ਹੁੰਦੀ ਏ। ਕਦਰ ਤਾਂ ਲੋੜ ਦੀ ਹੁੰਦੀ ਹੈ, ਕਦਰ ਤਾਂ ਲੋੜ ਦੀ ਹੁੰਦੀ ਹੈ, ਬਿਨਾਂ ਕਦਰ ਤੋਂ ਕਿਸੇ ਦਾ ਜ਼ਿਕਰ ਨਹੀਂ। ਕੰਮ ਹੋਏ ਤੇ ਹੀ ਤੂੰ ਚੇਤੇ ਆਉਣਾ, ਨਹੀਂ ਤਾਂ ਤੇਰੀ ਮੋਏ ਦੀ ਵੀ ਕੋਈ ਫਿਕਰ ਨਹੀਂ। ਬਿਨਾਂ ਗਰਜਾਂ ਤੋਂ, ਬਿਨਾਂ ਗਰਜਾਂ ਤੋਂ ਕੋਈ ਯਾਰੀ ਨਹੀਂ। ਉਸ ਰੱਬ ਤੋਂ ਬਿਨਾਂ ਨਾ ਕੋਈ ਆਸ ਰੱਖੋ। ਦੋ ਗੱਲਾਂ ਹੀ ਬੰਦੇ ਨੂੰ ਰੋਲ ਦਿੰਦੀਆਂ, ਨਸ਼ਾ ਕਰੋ ਨਾ, ਅੰਨ੍ਹਾ ਵਿਸ਼ਵਾਸ ਰੱਖੋ। ਵਰਤਮਾਨ ਕਿਸੇ ਨਾ ਰਾਸ ਆਂਦਾ, ਹਰ ਕੋਈ ਲੰਘੇ ਵਕਤ ਨੂੰ ਕਹੇ ਚੰਗਾ। ਮੁਸੀਬਤ ਨਜਿੱਠਿਆਂ ਹੀ ਟਲਦੀ ਐ, ਹੱਲ ਕੀਤਿਆਂ ਹੀ ਹੱਲ ਹੁੰਦਾ ਪੰਗਾ। ਵਕਤ ਬਦਲਣ ਵਿੱਚ ਵੀ ਵਕਤ ਲੱਗਦਾ, ਸੂਰਜ ਸਮੇਂ ਤੇ ਹੀ ਆਪਣੀ ਫੇਰ ਪਾਉਂਦਾ। ਬਸ ਬੰਦੇ ਦਾ ਹੀ ਨਹੀਂ ਪਤਾ ਲੱਗਦਾ, ਇਹ ਨਾ ਮੁੱਕਰਨ ਵਿੱਚ ਕੋਈ ਦੇਰ ਲਾਉਂਦਾ, ਇਹ ਨਾ ਬਦਲਣ ਵਿੱਚ ਕੋਈ ਦੇਰ ਲਾਉਂਦਾ। ਕੁੱਖ ਤੋਂ ਲੈ ਕੇ ਕਬਰ ਤੱਕ ਬਸ ਫਰਜ਼ ਹੀ ਨਿਭਾਈ ਜਾਂਦੇ। ਕਿਸੇ ਗੱਲ ਦੀ ਕੋਈ ਦਲੀਲ ਨਹੀਂ, ਮਾਫ਼ੀ ਮੰਗ ਕੇ ਰਿਸ਼ਤੇ ਬਚਾਈ ਜਾਂਦੇ। ਕਿਸਮਤ ਕਦੇ ਨਾ ਬੇਵਫਾ ਹੁੰਦੀ, ਬਸ ਕਾਹਲੇ ਪੈਣ ਤੇ ਹੀ ਗਦਰ ਹੁੰਦਾ। ਉਹ ਬੰਦਾ ਆਖਰ ਮਿਸਾਲ ਬਣਦਾ, ਜਿਹਦੇ ਪੱਲੇ ਟਿੱਚਾ ਤੇ ਸਬਰ ਹੁੰਦਾ। ਸਬਰ ਨਾਲ ਹੀ ਮਿਲਦਾ ਹੈ, ਸਬਰ ਨਾਲ ਹੀ ਮਿਲਦਾ ਹੈ ਹਰ ਮਸਲੇ ਦਾ ਹੱਲ, ਅੱਜ ਨਹੀਂ ਤਾਂ ਕੱਲ੍ਹ। ਇਹ ਨਾ ਸੋਚੋ ਕਦ ਦੇਵੇਗਾ, ਨੀਤ ਸਾਫ਼ ਹੈ ਨਾ, ਉੱਪਰ ਵਾਲਾ ਸਭ ਦੇਵੇਗਾ। ਸਬਰ ਤੇ ਮਿਹਨਤ ਹਰ ਮੁਸ਼ਕਿਲ ਦਾ ਹੱਲ ਹੈ। ਕੀ ਮਿਲੂ, ਕਿਹੜੇ ਵਕਤ ਮਿਲੂ, ਇਹ ਵੀ ਤਾਂ ਵਕਤ ਦੀ ਗੱਲ ਹੈ। ਤਾਰੀਫ਼ ਸੁਣਨਾ ਆਪਣੀ ਹਰ ਸ਼ਖਸ ਨੂੰ ਚੰਗੀ ਲੱਗਦੀ ਹੈ, ਪਰ ਯਾਰੋ, ਤਾਰੀਫ਼ ਦੇ ਪੁਲ ਦੇ ਹੇਠੋਂ ਮਤਲਬ ਦੀ ਇੱਕ ਨਦੀ ਵਗਦੀ ਹੈ। ਯਾਰੀਆਂ ਪੁਗਾਉਣੀਆਂ, ਯਾਰੀਆਂ ਪੁਗਾਉਣੀਆਂ, ਰਿਸ਼ਤੇ ਨਿਭਾਉਣਾ, ਸਭ ਰਸਮੀ ਸਲਾਮ ਹੁੰਦਾ। ਉਹ ਰਿਸ਼ਤਾ ਹੀ ਆਖਰ ਕੰਮ ਆਉਂਦਾ, ਜਿਸ ਰਿਸ਼ਤੇ ਦਾ ਕੋਈ ਨਾਮ ਹੁੰਦਾ। ਕੋਈ ਕਿਸੇ ਦਾ ਕਿਵੇਂ ਬਣਦਾ, ਸਭ ਹਿਸਾਬੀ ਕਿਤਾਬੀ ਜੋੜ ਤੋੜ ਹੈ। ਕੋਈ ਕਿਸੇ ਦਾ ਕਿਵੇਂ ਬਣਦਾ, ਹਿਸਾਬੀ ਕਿਤਾਬੀ ਜੋੜ ਤੋੜ ਹੈ। ਜਿਹੜੇ ਰਿਸ਼ਤੇ ਮੁਨਾਫਾ ਦਿੰਦੇ ਨੇ ਯਾਰੋ, ਮਹਿੰਗਾਈ 'ਚ ਉਹਨਾਂ ਦੀ ਹੀ ਲੋੜ ਹੈ। ਦੋਸਤੋ, ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡੇ ਦੱਸੇ ਮੁਤਾਬਕ ਹੀ ਮੈਂ ਆਪਣੇ ਵੀਡੀਓ ਬਣਾਇਆ ਕਰਾਂ, ਕਿਉਂਕਿ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਤੁਹਾਡੀ ਸਲਾਹ ਜ਼ਰੂਰ ਮਿਲਣੀ ਚਾਹੀਦੀ ਹੈ। ਧੰਨਵਾਦ।